ਦੋਸਤੋ, ਕੁਝ ਦਿਨਾਂ ਤੋਂ ਇਹ ਵੀਡੀਓ ਇੰਟਰਨੈਟ ਤੇ ਖਾਸੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਭੈਣ ਬੈਠੀ ਹੁੰਦੀ, ਉਸ ਦਾ ਵਿਆਹ ਹੁੰਦਾ ਹੈ ਤੇ ਦੋ ਭਰਾ ਆਉਂਦੇ ਨੇ ਤੇ ਕੌਲੀਆਂ ਫੜ ਕੇ ਤੇ ਉਸ ਦੇ ਪੈਰਾਂ ਥੱਲੇ ਰੱਖਦੇ ਆ ਤੇ ਪਾਣੀ ਪਾ ਕੇ ਉਸ ਦੇ ਪੈਰ ਧੋਣ ਲੱਗ ਪੈਂਦੇ ਨੇ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਦੇਖੋ, ਦੋਵੇਂ ਭਰਾ ਆਪਣੀ ਭੈਣ ਦੇ ਪੈਰ ਧੋ ਰਹੇ ਨੇ ਤੇ ਉਹ ਪੈਰ ਧੋ ਕੇ ਜੋ ਪਾਣੀ ਇਕੱਠਾ ਹੁੰਦਾ ਹੈ ਤੇ ਉਹ ਦੋਵੇਂ ਭਰਾ ਪੀ ਜਾਂਦੇ ਨੇ ਤੇ ਪੀਣ ਤੋਂ ਬਾਅਦ ਭੈਣ ਇਮੋਸ਼ਨਲ ਵੀ ਹੋ ਜਾਂਦੀ ਤੇ ਭਰਾ ਉਹਦੇ ਪੈਰ ਘੁੱਟਦੇ ਆ ਤੇ ਨਾਲੇ ਉਹਦੀਆਂ ਲੱਤਾਂ ਫੜਦੇ ਆ ਤੇ ਨਾਲੇ ਇਮੋਸ਼ਨਲ ਹੋ ਕੇ ਰੋਣ ਲੱਗ ਪੈਂਦੇ ਨੇ। ਫਿਰ ਤਿੰਨੋਂ ਭੈਣ ਭਰਾ ਹੀ ਰੋਣ ਲੱਗ ਪੈਂਦੇ ਨੇ ਤੇ ਖੜੇ ਹੋ ਜਾਂਦੇ ਨੇ ਤੇ ਸਾਰੇ ਵਿਆਹ ਵਾਲੇ ਉਹਨਾਂ ਨੂੰ ਦੇਖ ਰਹੇ ਹੁੰਦੇ ਨੇ ਕਿ ਇਹ ਕਰ ਕੀ ਰਹੇ ਨੇ। ਕੁਝ ਤਾਂ ਆ ਕੇ ਉਹਨਾਂ ਨੂੰ ਚੁੱਪ ਵੀ ਕਰਾਉਂਦੇ ਨੇ, ਪਰ ਉਹ ਚੁੱਪ ਨਹੀਂ ਹੁੰਦੇ ਤੇ ਕਾਫੀ ਇਮੋਸ਼ਨਲ ਤੁਹਾਨੂੰ ਇਸ ਵੀਡੀਓ ਵਿੱਚ ਦਿਖਦੇ ਹੋਣਗੇ। ਜਿਸ ਤੋਂ ਬਾਅਦ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਥੱਲੇ ਲੋਕੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਆ, ਜਿਨ੍ਹਾਂ ਵਿੱਚੋਂ ਪਹਿਲਾ ਜਣਾ ਲਿਖਦਾ ਹੈ ਕਿ ਸਹੁਰਿਆਂ ਤੋਂ ਆਈ ਨਾਲ ਹੱਸ ਕੇ ਬੋਲ ਲੈਣਾ, ਉਸ ਦੀ ਤੇ ਪ੍ਰਾਹੁਣੇ ਦੀ ਚਾਹ ਪਾਣੀ ਰੋਟੀ ਇੱਜ਼ਤ ਮਾਣ ਸਨਮਾਨ ਨਾਲ ਦੇਣਾ ਤੇ ਸਹੁਰੇ ਘਰ ਉਸ ਦਾ ਹਾਲ ਚਾਲ ਤੇ ਲੋੜਾਂ ਦੀ ਪੁੱਛਦੇ ਰਹਿਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ ਵੀਰੇ। ਦੂਸਰਾ ਜਣਾ ਲਿਖਦਾ ਹੈ, ਨਵੀਂ ਰੀਤ ਨਾ ਚਲਾਓ, ਬਖਸ਼ ਦੋ ਨਵੀਂ ਪਨੀਰੀ ਨੂੰ। ਤੀਸਰਾ ਜਣਾ ਲਿਖਦਾ ਹੈ, ਬਾਈ ਚੰਗੀ ਤਰ੍ਹਾਂ ਅੱਡੀਆਂ ਕੂਚ-ਕੂਚ ਕੇ ਸਾਫ਼ ਕਰਕੇ ਫਿਰ ਪਾਣੀ ਪੀਣਾ ਸੀ, ਗੱਲ ਬਣੀ ਨਹੀਂ। ਤੇ ਅਖੀਰ ਤੇ ਇੱਕ ਜਣਾ ਲਿਖਦਾ, ਜਦ ਵੀ ਇੰਸਟਾ ਖੋਲੀਏ ਕੋਈ ਨਾ ਕੋਈ ਨਿੱਤ ਨਵੀਂ ਚਵਲ ਮਾਰੀ ਹੁੰਦੀ ਲੋਕਾਂ ਨੇ, ਹਾਏ ਓ ਮੇਰਿਆ ਰੱਬਾ ਬਚਾ ਲੈ ਦੁਨੀਆ ਨੂੰ। ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।